ਖਾਲਸਾ ਸਾਜਨਾ ਦਿਵਸ ਦੇ ਵਿਸ਼ੇਸ਼ ਮੌਕੇ ਤੇ ਗੁਰਬਾਣੀ ਕੰਠ, ਸੁੰਦਰ ਦਸਤਾਰ ਅਤੇ ਕਵੀਸ਼ਰੀ ਦੇ ਮੁਕਾਬਲੇ ਪਿੰਡ ਭੈਣੀ ਬੜਿੰਗਾਂ, ਜ਼ਿਲ੍ਹਾ ਲੁਧਿਆਣਾ ਵਿਖੇ ਕਰਵਾਏ ਜਾ ਰਹੇ ਹਨ। ਇਹ ਮੁਕਾਬਲੇ 12 ਅਪ੍ਰੈਲ 2024 ਦਿਨ ਸ਼ੁੱਕਰਵਾਰ ਨੂੰ ਕਰਵਾਏ ਜਾਣਗੇ। ਗੁਰਬਾਣੀ ਕੰਠ ਮੁਕਾਬਲੇ ਜੂਨੀਅਰ ਗਰੁੱਪ 9 ਤੋਂ 13 ਸਾਲ, ਸੀਨੀਅਰ ਗਰੁੱਪ 14 ਤੋਂ 18 ਸਾਲ। ਦਸਤਾਰ ਮੁਕਾਬਲੇ ਜੂਨੀਅਰ ਗਰੁੱਪ 9 ਤੋਂ 13 ਸਾਲ, ਸੀਨੀਅਰ ਗਰੁੱਪ 14 ਤੋਂ 18 ਸਾਲ। ਕਵੀਸ਼ਰੀ ਮੁਕਾਬਲੇ ਜੂਨੀਅਰ ਗਰੁੱਪ 9 ਤੋਂ 14 ਸਾਲ, ਸੀਨੀਅਰ ਗਰੁੱਪ 15 ਤੋਂ 22 ਸਾਲ ਹੋਣਗੇ। ਆਨਲਾਈਨ ਐਂਟਰੀਆਂ ਵਾਸਤੇ ਇਹਨਾਂ ਨੰਬਰਾਂ ਤੇ ਸੰਪਰਕ ਕਰੋ। ਗੁਰਬਾਣੀ ਕੰਠ ਵਾਸਤੇ 9780000403, ਕਵੀਸ਼ਰੀ ਮੁਕਾਬਲਾ 97818 38969, ਦਸਤਾਰ ਮੁਕਾਬਲਾ 98773 28768। ਇਹ ਮੁਕਾਬਲੇ ਪਾਲ ਸਿੰਘ ਸੇਖੋਂ, ਕੈਲਗਰੀ, ਕੈਨੇਡਾ, NRI ਵੀਰ, ਨਗਰ ਪੰਚਾਇਤ ਅਤੇ ਸਮੂਹ ਨਗਰ ਨਿਵਾਸੀ ਪਿੰਡ ਭੈਣੀ ਵੜਿੰਗਾਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ ਹੈ। ਗੁਰੂ ਕਾ ਲੰਗਰ ਅਤੁੱਟ ਵਰਤੇਗਾ।